ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ News18 Punjab Haryana Himachal. ਮੈਂ ਪਰਮਿੰਦਰ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਕਿਸਾਨੀ ਅੰਦੋਲਨ ਦੇ ਨਾਲ ਜੁੜੀ ਸਭ ਤੋਂ ਵੱਡੀ ਖਬਰ ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ News18 ਦੇ ਕੋਲ ਜਿਸ ਦੀ Exclusive ਜਾਣਕਾਰੀ ਹੈ। ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਸਹਿਮਤੀ ਬਣ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ। ਕੱਲ ਨੂੰ ਜਿਹੜੀ ਬੈਠਕ ਹੋਣੀ ਹੈ, ਮੀਟਿੰਗ ਹੋਣੀ ਹੈ, ਉਸ ਦੇ ਵਿੱਚ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਸਹਿਮਤੀ ਬਣ ਸਕਦੀ ਹੈ। 3 ਤੋਂ 4 ਸਾਲ ਤੱਕ ਕਾਨੂੰਨਾਂ ਤੇ ਰੋਕ ਦੀ ਕਿਸਾਨ ਮੰਗ ਕਰ ਸਕਦੇ ਨੇ। ਕੱਲ ਜਥੇਬੰਦੀਆਂ ਦੇ ਵੱਲੋਂ ਸਰਕਾਰ ਅੱਗੇ ਰੱਖੀ ਜਾ ਸਕਦੀ ਹੈ ਇਹ ਮੰਗ। ਸਰਕਾਰ 3 ਸਾਲ ਦੇ ਲਈ ਰੋਕ ਲਗਾਉਣ ਦੇ ਲਈ ਹਾਮੀ ਵੀ ਭਰ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਸਭ ਤੋਂ ਪਹਿਲਾਂ ਇਹ ਵੱਡੀ ਖਬਰ News18 ਤੁਹਾਡੇ ਤੱਕ ਪਹੁੰਚਾ ਰਿਹਾ ਹੈ। ਦਰਅਸਲ ਸਰਕਾਰ ਨੇ ਕੱਲ ਦੀ ਮੀਟਿੰਗ ਦੇ ਵਿੱਚ 1.5 ਸਾਲ ਤੱਕ ਰੋਕ ਦਾ ਕਿਸਾਨਾਂ ਅੱਗੇ ਪ੍ਰਸਤਾਵ ਰੱਖਿਆ ਗਿਆ ਸੀਗਾ, ਪਰ ਹੁਣ ਇਹ ਤੁਹਾਨੂੰ ਵੱਡੀ ਖਬਰ ਦੱਸਣ ਜਾ ਰਹੇ ਹਾਂ ਜਿਸ ਦੀ News18 ਦੇ ਕੋਲ Exclusive ਜਾਣਕਾਰੀ ਹੈ ਕਿ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਕੱਲ ਜਿਹੜੀ 11ਵੇਂ ਗੇੜ ਦੀ ਮੀਟਿੰਗ ਹੋਣੀ ਹੈ, 11ਵੇਂ ਗੇੜ ਦੀ ਬੈਠਕ ਹੋਣੀ ਹੈ, ਇਸ ਦੇ ਵਿੱਚ ਸਹਿਮਤੀ ਬਣ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ, 3 ਤੋਂ 4 ਸਾਲ ਤੱਕ ਕਾਨੂੰਨਾਂ ਤੇ ਰੋਕ ਦੀ ਕਿਸਾਨਾਂ ਦੇ ਵੱਲੋਂ ਮੰਗ ਕੀਤੀ ਜਾ ਸਕਦੀ ਹੈ। ਕੱਲ ਜਥੇਬੰਦੀਆਂ ਦੇ ਵੱਲੋਂ ਸਰਕਾਰ ਅੱਗੇ ਮੰਗ ਰੱਖੀ ਜਾ ਸਕਦੀ ਹੈ। ਸਿੱਧਾ ਰੁਖ ਕਰਦੇ ਹਾਂ ਦਿੱਲੀ ਦਾ, ਜਿੱਥੋਂ ਕਿ ਗਰਾਊਂਡ ਜ਼ੀਰੋ ਤੋਂ ਮੇਰੇ ਸਹਿਯੋਗੀ ਪੰਕਜ ਕਪਾਹੀ ਜੁੜੇ ਹੋਏ ਨੇ। ਪੰਕਜ, News18 ਨੇ ਸਭ ਤੋਂ ਵੱਡੀ ਅਹਿਮ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਿਹਾ ਹੈ। ਕੱਲ ਮਸਲੇ ਦਾ ਹੱਲ ਹੋ ਸਕਦਾ ਹੈ। ਕੱਲ ਦੀ ਮੀਟਿੰਗ ਬਹੁਤ ਵੱਡੀ ਤੇ ਅਹਿਮ ਰਹਿਣ ਵਾਲੀ ਹੈ। 3 ਤੋਂ 4 ਸਾਲ ਤੱਕ ਕਾਨੂੰਨਾਂ ਤੇ ਰੋਕ ਦੀ ਕਿਸਾਨਾਂ ਵੱਲੋਂ ਮੰਗ ਰੱਖੀ ਜਾ ਸਕਦੀ ਹੈ। ਕੀ ਹੈ ਪੂਰੀ ਜਾਣਕਾਰੀ?
ਬਿਲਕੁਲ, ਕਿਉਂਕਿ ਕੱਲ ਦੀ ਜੋ ਮੀਟਿੰਗ ਹੋਈ ਪਰਮਿੰਦਰ, ਉਸ ਦੇ ਵਿੱਚ ਸਰਕਾਰ ਨੇ ਪਹਿਲਾਂ ਕਿਹਾ ਕਿ 1 ਸਾਲ ਤੱਕ ਰੋਕ ਲਗਾ ਦਿੰਦੇ ਆ। ਇੱਕ ਸ਼ੋਰਟ ਕਮੇਟੀ, ਯਾਨੀ ਕਿ 40 ਕਿਸਾਨ ਜਥੇਬੰਦੀਆਂ ਦੀ ਥਾਂ ਇੱਕ 5 ਜਾਂ 8 ਮੈਂਬਰੀ ਕਿਸਾਨ ਜਥੇਬੰਦੀਆਂ ਦੀ ਕਮੇਟੀ ਬਣਾਈ ਜਾਏਗੀ, ਜਿਸ ਦੇ ਵਿੱਚ 5 ਜਾਂ 8 ਮੈਂਬਰਾਂ ਤੋਂ ਇਲਾਵਾ ਸਰਕਾਰ ਦੇ ਨੁਮਾਇੰਦੇ ਹੋਣਗੇ, ਐਗਰੀਕਲਚਰ ਐਕਸਪਰਟ ਹੋਣਗੇ ਔਰ ਉਹ ਫੈਸਲਾ ਕਰਨਗੇ। ਲੇਕਿਨ ਇਸ ਗੱਲ ਨੂੰ ਸਰਕਾਰ ਕਿਸਾਨਾਂ ਵੱਲੋਂ ਨਕਾਰ ਦਿੱਤਾ ਗਿਆ। ਉਸ ਤੋਂ ਬਾਅਦ ਸਰਕਾਰ ਨੇ ਕਿਹਾ ਕਿ 1.5 ਤੋਂ 2 ਸਾਲ ਤੱਕ ਰੋਕ ਲਗਾ ਦਿੰਦੇ ਆ ਕਾਨੂੰਨਾਂ ਦੇ ਉੱਤੇ ਔਰ ਕਮੇਟੀ ਅਗਰ 2 ਸਾਲ ਤੋਂ ਵੀ ਜ਼ਿਆਦਾ ਦਾ ਸਮਾਂ ਲੈਂਦੀ ਹੈ ਤਾਂ ਉਦੋਂ ਤੱਕ ਰੋਕ ਲੱਗੀ ਰਹੇਗੀ ਕਾਨੂੰਨਾਂ ਤੇ, ਕੋਈ ਫੈਸਲਾ ਨਹੀਂ ਹੋਏਗਾ। ਤਾਂ ਅਜਿਹੇ 'ਚ ਅੱਜ ਕਿਸਾਨ ਜਥੇਬੰਦੀਆਂ ਆਪਸ ਦੇ ਵਿੱਚ ਮੀਟਿੰਗ ਕਰ ਰਹੀਆਂ ਨੇ, ਪੰਜਾਬ ਦੀਆਂ ਜਥੇਬੰਦੀਆਂ ਆਪਸ 'ਚ ਮੀਟਿੰਗ ਕਰ ਰਹੀਆਂ ਨੇ। ਸਰਕਾਰ ਦੇ ਇਸ ਪ੍ਰਪੋਜ਼ਲ ਦੇ ਉੱਤੇ ਫੈਸਲਾ ਲਿੱਤਾ ਜਾ ਰਿਹਾ ਕਿਉਂਕਿ ਇਸ ਨੂੰ ਨਕਾਰਿਆ ਨਹੀਂ ਗਿਆ ਔਰ ਕੱਲ ਦੁਬਾਰਾ ਮੀਟਿੰਗ ਹੋਣੀ ਹੈ। ਕੱਲ ਦੀ ਮੀਟਿੰਗ ਕਈ ਮਾਇਨਿਆਂ ਦੇ ਵਿੱਚ ਅਹਿਮ ਇਸ ਕਰਕੇ ਹੈ ਕਿਉਂਕਿ ਇੱਕ ਵੱਡਾ ਪ੍ਰਪੋਜ਼ਲ ਸਰਕਾਰ ਵੱਲੋਂ ਦਿੱਤਾ ਗਿਆ, 2 ਸਾਲ ਤੱਕ ਕਾਨੂੰਨਾਂ ਦੇ ਉੱਤੇ ਰੋਕ ਅਤੇ ਨਾਲ ਹੀ ਨਾਲ ਇੱਕ ਕਮੇਟੀ ਫੈਸਲਾ ਲਏਗੀ ਕਿ ਕਾਨੂੰਨ ਰੱਦ ਕਰਨੇ ਨੇ, ਕਾਨੂੰਨਾਂ ਦੇ ਵਿੱਚ ਸੋਧ ਕਰਨਾ ਹੈ, ਕੀ ਕੀ ਉਹ 'ਚ ਖਾਮੀਆਂ ਨੇ ਔਰ ਉਸ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਸ਼ਾਮਲ ਹੋਣਗੇ। ਔਰ ਇਸੇ ਵਜ੍ਹਾ ਕਰਕੇ ਕਿਸਾਨ ਜਥੇਬੰਦੀਆਂ ਇਸ ਵੇਲੇ ਫੈਸਲਾ ਕਰ ਰਹੀਆਂ ਨੇ। ਔਰ ਮੀਟਿੰਗ ਤੋਂ ਬਾਅਦ ਅਸੀਂ ਦੇਖਿਆ ਕਿ ਬਹੁਤ ਸਾਰੀਆਂ ਅਜਿਹੀਆਂ ਕਿਸਾਨ ਜਥੇਬੰਦੀਆਂ ਸੀ ਜੋ ਕਹਿ ਰਹੀਆਂ ਸੀਗੀਆਂ ਕਿ ਅਸੀਂ ਵਿਚਾਰ ਕਰਾਂਗੇ, ਅਸੀਂ ਪ੍ਰਪੋਜ਼ਲ ਨੂੰ ਰਿਜੈਕਟ ਨਹੀਂ ਕੀਤਾ, ਅਸੀਂ ਕਾਨੂੰਨ ਰੱਦ ਜ਼ਰੂਰ ਮੰਗ ਕਰ ਰਹੇ ਹਾਂ ਕਿ ਕਾਨੂੰਨ ਰੱਦ ਹੀ ਹੋਣ। ਲੇਕਿਨ ਸਰਕਾਰ ਵੱਲੋਂ ਜੋ ਪ੍ਰਪੋਜ਼ਲ ਭੇਜਿਆ ਗਿਆ ਵਾ, ਉਸ ਤੇ ਵਿਚਾਰ ਵਟਾਂਦਰਾ ਅੱਜ ਦੀ ਮੀਟਿੰਗ ਦੇ ਵਿੱਚ ਕੀਤਾ ਜਾ ਰਿਹਾ। ਔਰ ਜਾਣਕਾਰੀ ਇਹ ਮਿਲ ਰਹੀ ਹੈ ਕਿ ਜੋ ਪ੍ਰਪੋਜ਼ਲ ਸਰਕਾਰ ਨੇ ਦਿੱਤਾ ਹੈ ਕਿ 2 ਸਾਲ ਤੱਕ ਕਾਨੂੰਨਾਂ ਦੇ ਉੱਤੇ ਰੋਕ, ਤਾਂ ਕਿਸਾਨ ਜਥੇਬੰਦੀਆਂ ਇਹ ਫੈਸਲਾ ਲੈ ਸਕਦੀਆਂ ਨੇ ਕਿ 2 ਨਹੀਂ, 3 ਤੋਂ 4 ਸਾਲ ਤੱਕ ਰੋਕ ਲੱਗੇ, 3 ਤੋਂ 4 ਸਾਲ ਤੱਕ ਕਾਨੂੰਨ ਜਿਹੜੇ ਨੇ ਉਹਨਾਂ ਦੇ ਉੱਤੇ ਰੋਕ ਲੱਗ ਜੇ ਔਰ ਨਾਲ ਹੀ ਨਾਲ ਕਮੇਟੀ ਤੈਅ ਕਰੇ ਕਿ ਕਾਨੂੰਨ ਰੱਦ ਕਰਨੇ ਪਏ 3 ਜਾਂ 4 ਸਾਲ ਬਾਅਦ ਤਾਂ ਕਾਨੂੰਨ ਰੱਦ ਵੀ ਹੋਣਗੇ। ਔਰ ਕਿਸਾਨ ਜਥੇਬੰਦੀਆਂ ਦੇ ਮਨ ਦੇ ਵਿੱਚ ਇਸ ਵੇਲੇ 2024 ਵੀ ਚੱਲ ਰਿਹਾ ਹੈ, 2024 ਚ ਸਰਕਾਰ ਬਣੇਗੀ, ਨਵੀਂ ਸਰਕਾਰ ਬਣੇਗੀ ਔਰ ਇਸੇ ਵਜ੍ਹਾ ਕਰਕੇ 3 ਸਾਲ ਦਾ ਸਮਾਂ ਜਿਹੜਾ ਵਾ ਉਹ ਕਿਸਾਨ ਜਥੇਬੰਦੀਆਂ ਮੰਗ ਸਕਦੀਆਂ ਨੇ। ਕੁਝ ਜਥੇਬੰਦੀਆਂ ਇਸ ਤੇ ਵਿਚਾਰ ਕਰ ਰਹੀਆਂ ਨੇ, ਕਿਉਂਕਿ ਪਰਮਿੰਦਰ 40 ਜਥੇਬੰਦੀਆਂ ਨੇ ਔਰ 40 ਜਥੇਬੰਦੀਆਂ ਚੋਂ 4 ਤੋਂ 5 ਜਥੇਬੰਦੀਆਂ ਅਜਿਹੀਆਂ ਨੇ ਜੋ ਸਾਫ਼ ਤੌਰ ਤੇ ਕਹਿ ਰਹੀਆਂ ਸੀਗੀਆਂ ਕਿ ਕਾਨੂੰਨ ਰੱਦ ਹੀ ਹੋਣ, ਅਸੀਂ 2 ਸਾਲ 3 ਸਾਲ ਦੇ ਪ੍ਰਪੋਜ਼ਲ ਨੂੰ ਨਹੀਂ ਮੰਨਦੇ। ਲੇਕਿਨ ਬਹੁਤ ਸਾਰੀਆਂ ਅਜਿਹੀਆਂ ਜਥੇਬੰਦੀਆਂ ਨੇ ਜੋ ਸਰਕਾਰ ਦੇ ਇਸ ਫੈਸਲੇ ਨੂੰ ਪੋਜ਼ਿਟਿਵ ਮੰਨ ਰਹੀਆਂ ਨੇ। ਮੀਟਿੰਗ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸਰਕਾਰ ਦਾ ਅੱਜ ਪੋਜ਼ਿਟਿਵ ਐਟੀਟਿਊਡ ਸੀ, ਸਰਕਾਰ ਅੱਗੇ ਵਧੀ ਹੈ ਔਰ ਹੁਣ ਅੱਜ ਦੀ ਮੀਟਿੰਗ ਦੇ ਵਿੱਚ ਤੈਅ ਹੋਣਾ ਹੈ। ਅੱਜ ਦੀ ਮੀਟਿੰਗ ਕਈ ਮਾਇਨਿਆਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੀ ਅਹਿਮ ਹੈ, ਕਿਉਂਕਿ ਪਹਿਲਾਂ ਪੰਜਾਬ ਜਥੇਬੰਦੀਆਂ ਦੀ ਮੀਟਿੰਗ ਚੱਲ ਰਹੀ ਹੈ ਔਰ ਉਸ ਤੋਂ ਬਾਅਦ ਨੈਸ਼ਨਲ ਪੱਧਰ ਤੇ ਜਿਹੜੀਆਂ ਹੋਰ 8 ਜਥੇਬੰਦੀਆਂ ਨੇ ਉਹ ਵਿਚਾਰ ਵਟਾਂਦਰਾ ਕਰਨਗੀਆਂ ਕਿ ਕਿਸ ਤਰੀਕੇ ਦੇ ਨਾਲ ਕੀ ਕੁਝ ਫੈਸਲਾ ਕੱਲ ਦੀ ਮੀਟਿੰਗ ਦੇ ਵਿੱਚ ਲਿੱਤਾ ਜਾਣਾ ਹੈ। ਸੋਰਸਿਸ ਇਹ ਜਾਣਕਾਰੀ ਦੇ ਰਹੇ ਨੇ ਕਿ ਕਿਸਾਨ ਜਥੇਬੰਦੀਆਂ 3 ਤੋਂ 4 ਸਾਲ ਤੱਕ ਕਾਨੂੰਨ ਦੇ ਉੱਤੇ ਰੋਕ ਲੱਗੇ, ਇਸ ਤੇ ਸਹਿਮਤੀ ਜਤਾ ਸਕਦੀਆਂ ਨੇ। ਅਹਿਮ ਜਾਣਕਾਰੀ News18 ਦੇ ਸੋਰਸਿਸ ਜਾਣਕਾਰੀ ਦੇ ਰਹੇ ਨੇ, ਕਿਸਾਨ ਜਥੇਬੰਦੀਆਂ ਇਸ ਗੱਲ ਨੂੰ ਲੈ ਕੇ ਵਿਚਾਰ ਕਰ ਰਹੀਆਂ ਨੇ। ਪਰਮਿੰਦਰ।
ਪੰਕਜ, ਐਮਐਸਪੀ ਨੂੰ ਲੈ ਕੇ ਵੀ ਕਿਸਾਨਾਂ ਦਾ ਵੱਡਾ ਖਦਸ਼ਾ ਹੈ। ਕਿਸਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਕਾਨੂੰਨੀ ਰੂਪ ਦਿੱਤਾ ਜਾਵੇ ਐਮਐਸਪੀ ਨੂੰ ਲੈ ਕੇ। ਐਮਐਸਪੀ ਨੂੰ ਲੈ ਕੇ ਕਿਸਾਨਾਂ ਵੱਲੋਂ ਕੋਈ ਵੱਡੀ ਮੰਗ ਰੱਖੀ ਜਾ ਸਕਦੀ ਹੈ? ਐਮਐਸਪੀ ਤੇ ਵੀ ਸਰਕਾਰ ਦੇ ਵੱਲੋਂ ਕੋਈ ਭਰੋਸਾ ਦਿੱਤਾ ਜਾ ਸਕਦਾ ਹੈ?
ਹਾਂ ਬਿਲਕੁਲ, ਜੋ ਕਮੇਟੀ ਬਣਾਉਣ ਦਾ ਜ਼ਿਕਰ ਸਰਕਾਰ ਵੱਲੋਂ ਕੀਤਾ ਜਾ ਰਿਹਾ, ਉਸ ਦੇ ਵਿੱਚ ਸਿਰਫ ਤਿੰਨੇ ਕਾਨੂੰਨਾਂ ਨੂੰ ਰੱਦ ਕਰਨਾ ਜਾਂ ਤਿੰਨੇ ਕਾਨੂੰਨਾਂ ਨੂੰ ਸੋਧ ਕਰਨਾ ਨਹੀਂ, ਬਲਕਿ ਐਮਐਸਪੀ ਕਿਸ ਤਰੀਕੇ ਦੀ ਹੋਏਗੀ ਪੂਰੇ ਦੇਸ਼ ਦੇ ਵਿੱਚ, ਕਿਉਂਕਿ ਪਹਿਲਾਂ ਇਹ ਇਸ ਗੱਲ ਦਾ ਜ਼ਿਕਰ ਖੇਤੀਬਾੜੀ ਮੰਤਰੀ ਨੇ ਕਿਹਾ ਕਿ 17 ਲੱਖ ਕਰੋੜ ਪੂਰੇ ਦੇਸ਼ ਦੇ ਵਿੱਚ ਖਰਚਾ ਹੋਏਗਾ, ਇੰਨਾ ਖਰਚਾ ਸਰਕਾਰ ਚੁੱਕ ਨਹੀਂ ਸਕਦੀ। ਲੇਕਿਨ ਕਿਸਾਨ ਜਥੇਬੰਦੀਆਂ ਦਾ ਇਹ ਤਰਕ ਹੈ ਕਿ ਅਗਰ 17 ਲੱਖ ਕਰੋੜ ਰੁਪਈਆ ਕਿਸਾਨਾਂ ਦੇ ਉੱਤੇ ਖਰਚ ਕੀਤਾ ਜਾਏਗਾ ਐਮਐਸਪੀ ਨੂੰ ਲੈ ਕੇ, ਤਾਂ 14 ਤੋਂ 15 ਲੱਖ ਕਰੋੜ ਰੁਪਈਆ ਸਰਕਾਰ ਦੀ ਆਮਦਨ ਵੀ ਹੋਏਗੀ, ਜਿਹੜਾ ਨੁਕਸਾਨ ਹੈ ਉਹ ਥੋੜਾ ਹੋਏਗਾ। ਤਾਂ ਇਸ ਨੂੰ ਲੈ ਕੇ ਵੀ ਜਥੇਬੰਦੀਆਂ ਵਿਚਾਰ ਕਰ ਰਹੀਆਂ ਨੇ ਕਿ ਜੋ ਕਮੇਟੀ ਬਣੇ, ਜੋ ਕਾਨੂੰਨਾਂ ਤੇ ਰੋਕ ਲੱਗੇ, ਸਿਰਫ ਉਸੇ ਤੇ ਗੱਲ ਹੋਵੇ ਜਾਂ ਐਮਐਸਪੀ ਨੂੰ ਲੈ ਕੇ ਸਰਕਾਰ ਜਿਹੜੀ ਹੈ ਉਹ ਕੱਲ ਹੀ ਫੈਸਲਾ ਲਵੇ, ਅਗਲੀ ਮੀਟਿੰਗ 'ਚ ਫੈਸਲਾ ਲਵੇ। ਲੇਕਿਨ ਇਸ ਗੱਲ ਨੂੰ ਲੈ ਕੇ ਅਹਿਮ ਜਾਣਕਾਰੀ ਮਿਲ ਰਹੀ ਹੈ ਕਿ ਬਹੁਤ ਸਾਰੀਆਂ ਜਥੇਬੰਦੀਆਂ ਅਜਿਹੀਆਂ ਨੇ ਜਿਨ੍ਹਾਂ ਨੇ ਆਫ ਰਿਕਾਰਡ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਸਰਕਾਰ ਨੇ ਇੱਕ ਪੋਜ਼ਿਟਿਵ ਪ੍ਰਪੋਜ਼ਲ ਭੇਜਿਆ ਹੈ। ਸਰਕਾਰ ਦੇ ਇਸ ਪ੍ਰਪੋਜ਼ਲ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ ਔਰ 2 ਸਾਲ ਨਹੀਂ, ਜਥੇਬੰਦੀਆਂ ਇਹ ਕਹਿ ਸਕਦੀਆਂ ਕਿ 3 ਤੋਂ 4 ਸਾਲ ਤੱਕ ਕਾਨੂੰਨਾਂ ਦੇ ਉੱਤੇ ਰੋਕ ਲੱਗੇ। ਪਰਮਿੰਦਰ।
ਪੰਕਜ, ਹੁਣ ਇਹ ਮੰਨਿਆ ਜਾਵੇ ਕਿਉਂਕਿ 26 ਜਨਵਰੀ ਬਿਲਕੁਲ ਨੇੜੇ ਹੈ, ਕਿਸਾਨ ਪਹਿਲਾਂ ਟਰੈਕਟਰ ਪਰੇਡ ਦਾ ਐਲਾਨ ਕਰ ਚੁੱਕੇ ਨੇ। ਸਰਕਾਰ ਦੀ ਵੀ ਇਹੀ ਇੱਕ ਕੋਸ਼ਿਸ਼ ਹੈ ਕਿ 26 ਜਨਵਰੀ ਤੋਂ ਪਹਿਲਾਂ ਹਰ ਹਾਲ ਦੇ ਵਿੱਚ ਕਿਤੇ ਨਾ ਕਿਤੇ ਮਸਲੇ ਦਾ ਹੱਲ ਕੱਢਿਆ ਜਾਵੇ, ਜਿਸ ਕਰਕੇ ਇਹ ਵੀ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਇਸ ਪ੍ਰਪੋਜ਼ਲ ਤੇ, ਕਿਸਾਨਾਂ ਦੀ ਮੰਗ ਤੇ ਸਰਕਾਰ ਦੇ ਵੱਲੋਂ ਵੀ ਕੱਲ ਹਾਮੀ ਭਰੀ ਜਾ ਸਕਦੀ ਹੈ।
ਬਿਲਕੁਲ ਬਿਲਕੁਲ, ਕਿਉਂਕਿ ਸਰਕਾਰ ਨੇ 1 ਸਾਲ ਤੋਂ ਸ਼ੁਰੂਆਤ ਕੀਤੀ ਸੀ, 1 ਸਾਲ ਤੱਕ ਰੋਕ ਲੱਗ ਜੇ, ਲੇਕਿਨ ਜਦੋਂ ਇਸ ਨੂੰ ਨਕਾਰ ਦਿੱਤਾ ਗਿਆ ਤਾਂ ਉਸੇ ਵੇਲੇ ਨਰਿੰਦਰ ਸਿੰਘ ਤੋਮਰ ਨੇ ਕਿਹਾ ਕਿ 1.5 ਤੋਂ 2 ਸਾਲ ਵੀ ਅਗਰ ਸਮਾਂ ਲੱਗਦਾ ਹੈ ਤਾਂ 2 ਸਾਲ ਤੱਕ ਵੀ ਕਾਨੂੰਨ ਜਿਹੜੇ ਨੇ ਉਹਨਾਂ ਦੇ ਉੱਤੇ ਰੋਕ ਲਗਾਈ ਜਾਏਗੀ। ਔਰ ਇਸ ਵੇਲੇ ਸਰਕਾਰ ਨੂੰ ਅਗਰ ਜਥੇਬੰਦੀਆਂ 3 ਤੋਂ 4 ਸਾਲ ਦਾ ਪ੍ਰਪੋਜ਼ਲ ਦਿੰਦੀਆਂ ਨੇ ਤਾਂ ਸਰਕਾਰ ਵੀ ਇਸ ਗੱਲ ਤੇ ਸਹਿਮਤੀ ਜਤਾ ਸਕਦੀ ਹੈ। ਸਰਕਾਰ ਵੱਲੋਂ ਵੀ ਇਸ ਗੱਲ ਨੂੰ ਲੈ ਕੇ ਇਨਕਾਰ ਨਹੀਂ ਕੀਤਾ ਗਿਆ। ਤਾਂ 3 ਤੋਂ 4 ਸਾਲ ਦਾ ਅਗਰ ਜਥੇਬੰਦੀਆਂ ਪ੍ਰਪੋਜ਼ਲ ਦਿੰਦੀਆਂ ਨੇ ਕਿ 3 ਤੋਂ 4 ਸਾਲ ਤੱਕ ਕਾਨੂੰਨਾਂ ਦੇ ਉੱਤੇ ਰੋਕ ਲੱਗ ਜੇ, ਤਾਂ ਕਿਸਾਨਾਂ ਦੀ ਇਸ ਮੰਗ ਨੂੰ ਵੀ ਸਰਕਾਰ ਜਿਹੜੀ ਆ ਉਹ ਮੰਨ ਸਕਦੀ ਹੈ। ਇਹ ਵੀ ਸੋਰਸਿਸ ਦੇ ਹਵਾਲੇ ਤੋਂ ਅਹਿਮ ਜਾਣਕਾਰੀ ਮਿਲ ਰਹੀ ਹੈ। ਸਰਕਾਰ ਦੇ ਸੋਰਸਿਸ ਵੀ ਇਹ ਜਾਣਕਾਰੀ ਦੇ ਰਹੇ ਨੇ ਕਿ ਇਸ ਮੰਗ ਨੂੰ ਕਿਸ ਤਰੀਕੇ ਨਾਲ, ਕਿਉਂਕਿ 26 ਜਨਵਰੀ ਨੂੰ ਜਾਣਕਾਰੀ ਇਹ ਮਿਲ ਰਹੀ ਹੈ ਕਿ ਪਰੇਡ ਕੱਢੀ ਜਾਏਗੀ, ਚਾਹੇ ਮਸਲੇ ਦਾ ਹੱਲ ਹੋ ਜਾਏ, ਚਾਹੇ ਸਹਿਮਤੀ ਬਣ ਜਾਏ, ਲੇਕਿਨ ਕਿਸਾਨ ਜਥੇਬੰਦੀਆਂ ਨੇ ਤੈਅ ਕੀਤਾ ਹੋਇਆ ਹੈ ਕਿ ਟਰੈਕਟਰ ਮਾਰਚ ਕੱਢਿਆ ਜਾਏਗਾ 26 ਤਰੀਕ ਨੂੰ। ਕੋਈ ਉਸ ਦੇ ਵਿੱਚ ਮਾਹੌਲ ਵਿਗਾੜਨ ਵਾਲੀ ਗੱਲ ਨਹੀਂ ਹੋਏਗੀ, ਇੱਕ ਜਿੱਤ ਦੇ ਤੌਰ ਤੇ ਟਰੈਕਟਰ ਮਾਰਚ ਕੱਢਿਆ ਜਾਏਗਾ। ਦਿੱਲੀ ਦੀ ਰਿੰਗ ਰੋਡ, ਜੋ ਆਊਟਰ ਰਿੰਗ ਰੋਡ ਹੈ, ਉੱਥੇ ਟਰੈਕਟਰ ਮਾਰਚ ਕੱਢਿਆ ਜਾਏਗਾ। ਉਸ ਨੂੰ ਲੈ ਕੇ ਵੀ ਦਿੱਲੀ ਪੁਲਿਸ ਦੇ ਨਾਲ ਕੁਝ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਗੱਲ ਕਰ ਰਹੇ ਨੇ। ਔਰ ਕੱਲ ਦੀ ਮੀਟਿੰਗ ਇਸ ਕਰਕੇ ਵੀ ਅਹਿਮ ਹੈ ਕਿ ਅਗਰ ਸਰਕਾਰ ਨਾਲ ਸਹਿਮਤੀ ਹੋ ਜਾਂਦੀ ਹੈ, ਅਗਰ 3 ਤੋਂ 4 ਸਾਲ ਤੇ ਸਰਕਾਰ ਮੰਨ ਜਾਂਦੀ ਹੈ ਔਰ ਕਿਸਾਨ ਜਥੇਬੰਦੀਆਂ ਤੋਂ 3 ਤੋਂ 4 ਸਾਲ ਦਾ ਪ੍ਰਪੋਜ਼ਲ ਆਉਂਦਾ ਹੈ, ਤਾਂ ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਜਿੱਤ ਦੇ ਤੌਰ ਤੇ ਆਊਟਰ ਰਿੰਗ ਰੋਡ ਤੇ ਜੋ ਹੈ ਟਰੈਕਟਰ ਮਾਰਚ ਕੱਢ ਸਕਦੀਆਂ ਨੇ। ਪੰਜਾਬ 'ਚ ਟਰੈਕਟਰ ਮਾਰਚ ਹੋਏਗਾ, ਇੱਕ ਵੱਡੀ ਸ਼ਕਤੀ ਪ੍ਰਦਰਸ਼ਨ ਦੇ ਤੌਰ ਤੇ ਵੀ ਕਿਸਾਨਾਂ ਵੱਲੋਂ ਇਹ ਟਰੈਕਟਰ ਮਾਰਚ ਜਿਹੜਾ ਉਹ ਕੱਢਿਆ ਜਾਏਗਾ। ਔਰ ਇਸ ਵੇਲੇ ਕੱਲ ਦੀ ਮੀਟਿੰਗ ਕਈ ਮਾਇਨਿਆਂ ਦੇ ਵਿੱਚ ਅਹਿਮ ਹੈ ਔਰ ਉਸ ਤੋਂ ਪਹਿਲਾਂ ਅੱਜ ਕਿਸਾਨ ਜਥੇਬੰਦੀਆਂ ਆਪਸ 'ਚ ਫੈਸਲਾ ਕਰ ਲੈਣਗੀਆਂ।
ਪੰਕਜ, ਨਵੇਂ ਪ੍ਰਸਤਾਵ ਤੇ ਸਰਕਾਰ ਵੱਲੋਂ ਜਿਹੜੀ ਕੱਲ ਦੀ ਮੀਟਿੰਗ ਦੇ ਵਿੱਚ ਨਵਾਂ ਪ੍ਰਸਤਾਵ ਦਿੱਤਾ ਗਿਆ ਸੀ, ਉਸ ਤੇ ਅੱਜ ਸਭ ਤੋਂ ਵੱਡਾ ਮੰਥਨ ਕਿਸਾਨ ਜਥੇਬੰਦੀਆਂ ਵੱਲੋਂ ਵੀ ਕੀਤਾ ਜਾ ਰਿਹਾ। ਅੱਜ ਕਿਸਾਨ ਜਥੇਬੰਦੀਆਂ ਵੀ ਇਸ ਨੂੰ ਲੈ ਕੇ ਕੋਈ ਜਾਣਕਾਰੀ ਦੇ ਸਕਦੀਆਂ ਨੇ। ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਕੋਈ ਅਗਲਾ ਕਦਮ ਜਿਹੜਾ ਵਧਾਇਆ ਜਾਵੇਗਾ, ਉਸ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਜਾ ਸਕਦੀ ਹੈ। ਕਦੋਂ ਤੱਕ ਅੱਜ ਦੀ ਮੰਥਨ ਤੋਂ ਬਾਅਦ, ਅੱਜ ਦੀ ਮੀਟਿੰਗ ਤੋਂ ਬਾਅਦ ਸਥਿਤੀ ਸਾਫ਼ ਹੋ ਸਕਦੀ ਹੈ?
ਪਰਮਿੰਦਰ, ਕੱਲ ਜਦੋਂ ਮੀਟਿੰਗ ਖਤਮ ਹੋਈ, 7 ਵਜੇ ਦੇ ਕਰੀਬ ਮੀਟਿੰਗ ਖਤਮ ਹੋਈ, ਤਾਂ ਹਰੇਕ ਜਥੇਬੰਦੀ ਦੇ ਆਗੂ ਨਾਲ News18 ਨਾਲ ਗੱਲਬਾਤ ਹੋਈ। ਉਸ ਵੇਲੇ ਹਰੇਕ ਜਥੇਬੰਦੀ ਇਹ ਕਹਿ ਰਹੀ ਸੀਗੀ ਕਿ ਸਰਕਾਰ ਦਾ ਇੱਕ ਪੋਜ਼ਿਟਿਵ ਫੈਸਲਾ ਹੈ। ਹਾਲਾਂਕਿ ਸਰਵਨ ਸਿੰਘ ਪੰਧੇਰ ਹੋਰਾਂ ਨੇ ਇਨਕਾਰ ਕਰ ਦਿੱਤਾ, ਉਹਨਾਂ ਨੇ ਕਿਹਾ ਕਿ ਇਸ ਪ੍ਰਪੋਜ਼ਲ ਨੂੰ ਨਹੀਂ ਮੰਨਣੇ। ਗੁਰਨਾਮ ਸਿੰਘ ਚੜੂਨੀ ਹੋਰਾਂ ਨੇ ਇਨਕਾਰ ਕਰ ਦਿੱਤਾ, ਰੁਲਦੂ ਸਿੰਘ ਹੋਰਾਂ ਨੇ ਇਨਕਾਰ ਕਰ ਦਿੱਤਾ। ਲੇਕਿਨ ਬਾਕੀ ਜਥੇਬੰਦੀਆਂ ਕਹਿ ਰਹੀਆਂ ਸੀਗੀਆਂ ਕਿ ਅਸੀਂ ਮੀਟਿੰਗ ਦੇ ਵਿੱਚ ਚਰਚਾ ਕਰਾਂਗੇ। ਅਸੀਂ ਅੱਜ ਦੀ ਮੀਟਿੰਗ ਪਹਿਲਾਂ 32 ਜਥੇਬੰਦੀਆਂ ਦੀ ਮੀਟਿੰਗ ਜੋ ਪੰਜਾਬ ਦੇ ਨਾਲ ਸੰਬੰਧਿਤ ਨੇ, ਉਸ ਦੇ ਵਿੱਚ ਬਲਦੇਵ ਸਿੰਘ ਸਿਰਸਾ ਨੇ, ਬਲਬੀਰ ਸਿੰਘ ਰਾਜੇਵਾਲ ਨੇ, ਉਸ ਦੇ ਵਿੱਚ ਡਾਕਟਰ ਦਰਸ਼ਨਪਾਲ ਨੇ, ਉਸ ਦੇ ਵਿੱਚ ਬੂਟਾ ਸਿੰਘ ਸ਼ਾਦੀਪੁਰ ਨੇ, ਉਸ ਦੇ ਵਿੱਚ ਬੂਟਾ ਸਿੰਘ ਬੁਰਜਗਿੱਲ ਨੇ। ਸਾਰੀਆਂ ਜਥੇਬੰਦੀਆਂ ਅੱਜ ਆਪਸ 'ਚ ਮੀਟਿੰਗ ਕਰ ਰਹੀਆਂ ਨੇ। ਉਸ ਤੋਂ ਬਾਅਦ 2 ਵਜੇ ਦੇ ਕਰੀਬ ਜਿਹੜੀਆਂ 8 ਜਥੇਬੰਦੀਆਂ ਜੋ ਵੱਖ-ਵੱਖ ਸੂਬਿਆਂ ਤੋਂ ਨੇ, ਜਿਸ ਵਿੱਚ ਸ਼ਿਵ ਕੁਮਾਰ ਕੱਕਾ ਨੇ, ਜਿਸ ਵਿੱਚ ਯੋਗਿੰਦਰ ਯਾਦਵ ਨੇ, ਕਵਿਤਾ ਨੇ, ਹਨਨ ਮੌਲਾ ਨੇ, ਉਹ 8 ਜਥੇਬੰਦੀਆਂ ਉਹ ਪੰਜਾਬ ਦੀਆਂ 5 ਤੋਂ 8 ਜਿਹੜੇ ਨੁਮਾਇੰਦੇ ਹੋਣਗੇ ਜੋ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਗੱਲਬਾਤ ਕਰਦੇ ਨੇ, ਉਹਨਾਂ ਦੀ ਮੀਟਿੰਗ ਹੋਏਗੀ ਔਰ ਉਸ ਤੋਂ ਬਾਅਦ ਕਰੀਬ 5 5:30 ਵਜੇ ਤੱਕ ਇਹ ਮੀਟਿੰਗ ਖਤਮ ਹੋ ਸਕਦੀ ਹੈ। ਲੇਕਿਨ ਇਹ ਸਮਝਣ ਦੀ ਜ਼ਰੂਰਤ ਹੈ ਕਿ ਕੀ ਅੱਜ ਜਥੇਬੰਦੀਆਂ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਦੇ ਨਾਲ ਕੋਈ ਗੱਲਬਾਤ ਕਰਨਗੇ ਕਿ ਅਸੀਂ ਇਹ ਫੈਸਲਾ ਲਿੱਤਾ ਹੈ, ਜਾਂ ਫਿਰ ਸਰਕਾਰ ਦੇ ਸਾਹਮਣੇ ਸਿੱਧੀ ਗੱਲ ਰੱਖਣਗੇ, ਸਰਕਾਰ ਦੇ ਸਾਹਮਣੇ ਹੀ ਸਿੱਧਾ ਕਹਿਣਗੇ ਕਿ ਅਸੀਂ 2 ਸਾਲ ਨਹੀਂ, 4 ਸਾਲ ਤੇ ਜਾਂ 3 ਸਾਲ ਤੇ ਕਾਨੂੰਨਾਂ ਦੇ ਉੱਤੇ ਰੋਕ ਲਗਾਈ ਜਾਵੇ। ਇਹ ਜਥੇਬੰਦੀਆਂ ਨੇ ਅੱਜ ਦੀ ਮੀਟਿੰਗ ਦੇ ਵਿੱਚ ਤੈਅ ਕਰਨਾ ਵਾ। ਪਰਮਿੰਦਰ।
ਠੀਕ ਹੈ, ਠੀਕ ਹੈ ਪੰਕਜ, ਲਗਾਤਾਰ ਸਭ ਤੋਂ ਵੱਡੀ ਖਬਰ ਤੇ ਬਣੇ ਰਹੋ, ਮੁੜ ਅਪਡੇਟ ਲਈ ਤੁਹਾਡਾ ਰੁਖ ਕਰਾਂਗੇ। ਸਭ ਤੋਂ ਵੱਡੀ ਖਬਰ ਅਸੀਂ ਕਿਸਾਨੀ ਅੰਦੋਲਨ ਦੇ ਨਾਲ ਜੁੜੀ ਹੋਈ ਆਪਣੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ News18 ਆਪਣੇ ਦਰਸ਼ਕਾਂ ਤੱਕ ਇਹ ਖਬਰ ਪਹੁੰਚਾ ਰਿਹਾ ਹੈ। ਲੰਬੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ, ਪੰਜਾਬ ਦੀ ਜਨਤਾ ਵੀ, ਦੇਸ਼ ਦੀ ਜਨਤਾ ਵੀ ਇਸ ਦਾ ਇੰਤਜ਼ਾਰ ਕਰ ਰਹੀ ਹੈ ਕਿ ਕਿਸਾਨੀ ਮੁੱਦਾ ਕਿਵੇਂ ਤੇ ਕਦੋਂ ਹੱਲ ਹੋਵੇ। ਤੇ Exclusive ਜਾਣਕਾਰੀ News18 ਦੇ ਕੋਲ ਹੈ ਕਿ ਸਰਕਾਰ ਤੇ ਕਿਸਾਨਾਂ ਦੇ ਵਿਚਾਲੇ ਕੱਲ ਦੀ ਜਿਹੜੀ 11ਵੇਂ ਗੇੜ ਦੀ ਮੀਟਿੰਗ ਹੋਣੀ ਹੈ, ਉਸ ਦੇ ਵਿੱਚ ਸਹਿਮਤੀ ਬਣ ਸਕਦੀ ਹੈ। ਸੂਤਰਾਂ ਦੇ ਹਵਾਲੇ ਤੋਂ ਅਸੀਂ ਇਹ ਖਬਰ ਦੱਸ ਰਹੇ ਹਾਂ, 3 ਤੋਂ 4 ਸਾਲ ਤੱਕ ਕਾਨੂੰਨਾਂ ਤੇ ਰੋਕ ਦੀ ਕਿਸਾਨ ਮੰਗ ਕਰ ਸਕਦੇ ਨੇ। ਕੱਲ ਜਥੇਬੰਦੀਆਂ ਦੇ ਵੱਲੋਂ ਸਰਕਾਰ ਦੇ ਅੱਗੇ ਇਹ ਮੰਗ ਰੱਖੀ ਜਾ ਸਕਦੀ ਹੈ। ਸਰਕਾਰ 3 ਸਾਲ ਦੇ ਲਈ ਰੋਕ ਲਗਾਉਣ ਦੀ ਹਾਮੀ ਭਰ ਸਕਦੀ ਹੈ। ਦਰਅਸਲ ਕੱਲ ਜਿਹੜਾ ਪ੍ਰਸਤਾਵ ਸਰਕਾਰ ਦੇ ਵੱਲੋਂ ਕਿਸਾਨਾਂ ਅੱਗੇ ਰੱਖਿਆ ਗਿਆ ਸੀਗਾ, ਉਸ ਬਾਰੇ ਵੀ ਤੁਹਾਨੂੰ ਵਿਸਤਾਰ ਦੇ ਨਾਲ ਪੂਰੀ ਜਾਣਕਾਰੀ ਦੇ ਦਿੰਦੇ ਹਾਂ। ਜਿਹੜਾ ਪ੍ਰਸਤਾਵ ਸਰਕਾਰ ਨੇ ਰੱਖਿਆ ਸੀ, ਨਵਾਂ ਪ੍ਰਸਤਾਵ ਹੈ ਜਿਸ ਤੇ ਕਿ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ ਮੰਥਨ ਕੀਤਾ ਜਾਵੇਗਾ। ਸਭ ਤੋਂ ਪਹਿਲੀ ਗੱਲ ਕਹੀ ਗਈ ਸੀ ਇਸ ਪ੍ਰਸਤਾਵ ਦੇ ਵਿੱਚ ਕਿ ਖੇਤੀ ਕਾਨੂੰਨਾਂ ਤੇ ਰੋਕ ਲਗਾਉਣ ਦੀ ਗੱਲ ਕੀਤੀ ਗਈ ਹੈ ਸਰਕਾਰ ਦੇ ਵੱਲੋਂ। ਸਰਕਾਰ ਦਾ ਕਹਿਣਾ ਹੈ ਕਿ 1.5 ਸਾਲ ਤੱਕ ਰੋਕ ਲਗਾਉਣ ਦੇ ਲਈ ਸਰਕਾਰ ਤਿਆਰ ਹੈ। ਕੱਲ ਨਰਿੰਦਰ ਤੋਮਰ ਨੇ ਸਾਫ਼ ਕਿਹਾ ਸੀਗਾ, 1-1.5 ਸਾਲ ਤੱਕ ਸਰਕਾਰ ਰੋਕ ਲਗਾ ਸਕਦੀ ਹੈ। ਇੱਥੋਂ ਤੱਕ ਵੀ ਕਿਹਾ ਗਿਆ ਸੀਗਾ ਕਿ ਇਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਹਲਫਨਾਮਾ ਦੇਣ ਦੇ ਲਈ ਵੀ ਤਿਆਰ ਹੈ। ਜੇਕਰ ਕਿਸਾਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੰਕਾ ਹੈ, ਕੋਈ ਸ਼ੱਕ ਹੈ ਜਾਂ ਯਕੀਨ ਨਹੀਂ ਹੁੰਦਾ, ਤਾਂ ਇਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਸਰਕਾਰ ਹਲਫਨਾਮਾ ਵੀ ਦੇ ਸਕਦੀ ਹੈ। ਮਸਲੇ ਦੇ ਹੱਲ ਦੇ ਲਈ ਸਾਂਝੀ ਕਮੇਟੀ ਬਣਾਉਣ ਦਾ ਵੀ ਸਰਕਾਰ ਦੇ ਵੱਲੋਂ ਆਫਰ ਦਿੱਤਾ ਗਿਆ ਹੈ। ਸੁਪਰੀਮ ਕੋਰਟ ਦੀ ਕਮੇਟੀ ਤੋਂ ਵੱਖ ਇਹ ਕਮੇਟੀ ਬਣਾਈ ਜਾਵੇਗੀ, ਕਿਉਂਕਿ ਪਹਿਲੇ ਸੁਪਰੀਮ ਕੋਰਟ ਦੇ ਵੱਲੋਂ ਵੀ ਕਮੇਟੀ ਦਾ ਗਠਨ ਕੀਤਾ ਗਿਆ ਹੈ। ਕਮੇਟੀ ਦੇ ਵਿੱਚ ਸਰਕਾਰ ਤੇ ਕਿਸਾਨਾਂ ਦੇ ਨੁਮਾਇੰਦੇ ਸ਼ਾਮਲ ਹੋਣਗੇ, ਇਹ ਵੀ ਨਵੇਂ ਆਫਰ ਦਾ ਹਿੱਸਾ ਹੈ। ਤਿੰਨੇ ਖੇਤੀ ਕਾਨੂੰਨਾਂ ਤੇ ਇਸ ਕਮੇਟੀ ਦੇ ਵੱਲੋਂ ਚਰਚਾ ਕੀਤੀ ਜਾਵੇਗੀ। MSP ਨੂੰ ਕਾਨੂੰਨੀ ਗਰੰਟੀ ਤੇ ਵੀ ਇਸ ਕਮੇਟੀ ਦੇ ਵੱਲੋਂ ਚਰਚਾ ਕੀਤੀ ਜਾਵੇਗੀ, ਵਿਚਾਰ ਕੀਤਾ ਜਾਵੇਗਾ ਤੇ ਕਮੇਟੀ ਦੀ ਰਿਪੋਰਟ ਦੇ ਆਧਾਰ ਤੇ ਅਗਲਾ ਫੈਸਲਾ ਲਿਆ ਜਾਵੇਗਾ। ਜਦੋਂ ਤੱਕ ਇਸ ਕਮੇਟੀ ਦੀ ਰਿਪੋਰਟ ਨਹੀਂ ਆਉਂਦੀ, ਖੇਤੀ ਕਾਨੂੰਨਾਂ ਤੇ ਰੋਕ ਬਰਕਰਾਰ ਰਹੇਗੀ। ਇਹ ਵੱਡਾ ਪ੍ਰਸਤਾਵ, ਨਵਾਂ ਪ੍ਰਸਤਾਵ ਕੱਲ ਸਰਕਾਰ ਦੇ ਵੱਲੋਂ ਕਿਸਾਨਾਂ ਅੱਗੇ ਰੱਖਿਆ ਗਿਆ ਸੀਗਾ, ਜਿਸ ਨੂੰ ਲੈ ਕੇ ਅੱਜ ਸਭ ਤੋਂ ਵੱਡਾ ਮੰਥਨ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤਾ ਜਾ ਰਿਹਾ। ਤੇ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਹੈ ਕਿ ਕੱਲ ਗੱਲ ਅੱਗੇ ਵੱਧ ਸਕਦੀ ਹੈ, ਗੱਲ ਕਿਸੇ ਨਤੀਜੇ ਤੱਕ ਪਹੁੰਚ ਸਕਦੀ ਹੈ, ਸਹਿਮਤੀ ਬਣ ਸਕਦੀ ਹੈ। ਕਿਸਾਨ 3 ਤੋਂ 4 ਸਾਲ ਤੱਕ ਰੋਕ ਲਗਾਉਣ ਦੀ ਸਰਕਾਰ ਦੇ ਅੱਗੇ ਮੰਗ ਰੱਖ ਸਕਦੇ ਨੇ, ਕਿਉਂਕਿ ਕੱਲ ਦੇ ਪ੍ਰਸਤਾਵ ਦੀ ਗੱਲ ਕੀਤੀ ਜਾਵੇ ਤਾਂ ਕੱਲ ਸਰਕਾਰ ਨੇ 1.5 ਸਾਲ ਤੱਕ ਦੀ ਗੱਲ ਕਹੀ ਸੀ। ਨਰਿੰਦਰ ਤੋਮਰ ਨੇ ਸਾਫ਼ ਕਿਹਾ ਸੀਗਾ 1 ਜਾਂ 1.5 ਸਾਲ ਤੱਕ ਰੋਕ ਸਰਕਾਰ ਖੇਤੀ ਕਾਨੂੰਨਾਂ ਤੇ ਲਗਾ ਸਕਦੀ ਹੈ। ਇਸ ਨੂੰ ਲੈ ਕੇ ਇਹ ਵੀ ਸਾਫ਼ ਕੀਤਾ ਸੀ ਸਰਕਾਰ ਨੇ ਕਿ ਸੁਪਰੀਮ ਕੋਰਟ ਦੇ ਵਿੱਚ ਰੋਕ ਨੂੰ ਲੈ ਕੇ ਹਲਫਨਾਮਾ ਵੀ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ, ਹਲਫਨਾਮਾ ਵੀ ਸਰਕਾਰ ਦੇ ਸਕਦੀ ਹੈ। ਮਸਲੇ ਦੇ ਹੱਲ ਦੇ ਲਈ ਸਾਂਝੀ ਕਮੇਟੀ ਬਣਾਉਣ ਦਾ ਵੀ ਸਰਕਾਰ ਦੇ ਵੱਲੋਂ ਆਫਰ ਦਿੱਤਾ ਗਿਆ ਹੈ। ਸੋ ਲਗਾਤਾਰ ਜਿਹੜਾ ਕਿ ਦਿੱਲੀ ਦੇ ਵਿੱਚ ਕਿਸਾਨਾਂ ਦਾ ਮੋਰਚਾ ਜਾਰੀ ਹੈ, 26 ਨਵੰਬਰ ਤੋਂ ਲਗਾਤਾਰ ਦਿੱਲੀ ਦੇ ਬਾਰਡਰਾਂ ਤੇ ਕਿਸਾਨ ਡਟੇ ਹੋਏ ਨੇ, ਜਿੱਥੇ ਪਹਿਲਾਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਸੀ ਕਿ ਖੇਤੀ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ, ਤਾਂ ਹੁਣ ਇਸ ਦੇ ਵਿਚਕਾਰ ਦਾ ਰਸਤਾ ਵੀ ਕਿਤੇ ਨਾ ਕਿਤੇ ਨਿਕਲ ਸਕਦਾ ਹੈ, ਕਿਤੇ ਨਾ ਕਿਤੇ ਇਸ ਨੂੰ ਲੈ ਕੇ ਸਹਿਮਤੀ ਬਣ ਸਕਦੀ ਹੈ। ਹੁਣ ਤੁਹਾਨੂੰ ਸਿੱਧਾ ਰੁਖ ਕਰਦੇ ਹਾਂ ਗਰਾਊਂਡ ਜ਼ੀਰੋ ਦਾ। ਗਰਾਊਂਡ ਜ਼ੀਰੋ ਦਾ singhu border, ਜਿੱਥੋਂ ਕਿ ਮੇਰੇ ਸਹਿਯੋਗੀ ਲਗਾਤਾਰ ਰੋਹਿਤ ਬਾਂਸਲ ਬਣੇ ਹੋਏ ਨੇ, ਹਰ ਤਰ੍ਹਾਂ ਦੀ ਅਪਡੇਟ, ਹਰ ਤਰ੍ਹਾਂ ਦੀ ਤਸਵੀਰ ਸਾਡੇ ਦਰਸ਼ਕਾਂ ਤੱਕ ਪਹੁੰਚਾ ਰਹੇ ਨੇ। ਰੋਹਿਤ, ਇਹ ਸਭ ਤੋਂ ਵੱਡੀ ਜਾਣਕਾਰੀ, Exclusive ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ, ਕਿਉਂਕਿ ਕੱਲ੍ਹ ਜਿਹੜਾ ਨਵਾਂ ਪ੍ਰਸਤਾਵ ਆਇਆ ਸੀਗਾ, ਕਿਤੇ ਨਾ ਕਿਤੇ ਕਿਸਾਨਾਂ ਦੇ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਇਸ ਨੂੰ ਲੈ ਕੇ ਵਿਚਾਰ ਕੀਤਾ ਜਾਵੇਗਾ। ਇਹਦੇ ਮਾਇਨੇ ਇਹ ਨੇ ਕਿ ਕਿਤੇ ਨਾ ਕਿਤੇ ਕਿਸਾਨਾਂ ਨੇ ਵੀ ਇਸ ਪ੍ਰਸਤਾਵ ਨੂੰ ਪੋਜ਼ਿਟਿਵਲੀ ਲਿਆ ਹੈ, ਸਕਾਰਾਤਮਕ ਤੌਰ ਤੇ ਲਿਆ ਹੈ। ਤੇ ਇਹ ਸਭ ਤੋਂ ਵੱਡੀ ਜਾਣਕਾਰੀ ਅਸੀਂ ਦੇ ਰਹੇ ਹਾਂ ਕਿ 3 ਤੋਂ 4 ਸਾਲ ਤੱਕ ਕਾਨੂੰਨਾਂ ਤੇ ਰੋਕ ਲਗਾਉਣ ਦੀ ਮੰਗ ਕਿਸਾਨਾਂ ਵੱਲੋਂ ਕੀਤੀ ਜਾ ਸਕਦੀ ਹੈ ਤੇ ਸਰਕਾਰ ਵੀ ਇਸ ਮੰਗ ਤੇ ਹਾਮੀ ਭਰ ਸਕਦੀ ਹੈ।
ਜੀ ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਕੱਲ ਦੀ ਮੀਟਿੰਗ ਦੀ ਤਾਂ ਕੱਲ ਦੀ ਮੀਟਿੰਗ ਬੇਹੱਦ ਅਹਿਮ ਸੀ। ਕੱਲ ਦੀ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਸੋਮ ਪ੍ਰਕਾਸ਼ ਜਿਹੜੇ ਪੰਜਾਬ ਤੋਂ ਮੰਤਰੀ ਜਾਂਦੇ ਨੇ, ਉਹਨਾਂ ਵੱਲੋਂ ਇੱਕ ਪ੍ਰਸਤਾਵ ਰੱਖਿਆ ਗਿਆ ਕਿ ਆਪਾਂ ਇਦਾਂ ਕਰਦੇ ਹਾਂ ਕਿ ਇੱਕ ਸਾਲ ਲਈ ਇਹਨਾਂ ਕਾਨੂੰਨਾਂ ਤੇ ਰੋਕ ਲਗਾ ਦਿੰਦੇ ਹਾਂ ਔਰ ਇੱਕ ਕਮੇਟੀ ਦਾ ਗਠਨ ਕਰ ਦਿੰਦੇ ਹਾਂ। ਇਹ ਕਮੇਟੀ ਡਿਸਾਈਡ ਕਰੇਗੀ ਕਿ ਕੀ ਇਹਨਾਂ ਬਿੱਲਾਂ ਦੇ ਵਿੱਚ ਕਿਹੜੀਆਂ ਸੋਧਾਂ ਕੀਤੀਆਂ ਜਾਣੀਆਂ ਜਾਂ ਇਹਨਾਂ ਬਿੱਲਾਂ ਨੂੰ ਰੱਦ ਕੀਤਾ ਜਾਣਾ। ਪਰ ਉਸ ਪ੍ਰਸਤਾਵ ਨੂੰ ਨਾ ਮਨਜ਼ੂਰ ਕਰ ਦਿੱਤਾ ਗਿਆ ਜਿਹੜਾ ਇੱਕ ਸਾਲ ਦਾ ਪ੍ਰਸਤਾਵ ਰੱਖਿਆ ਗਿਆ ਸੀ।
ਜੀ
ਤਾਂ ਉਸ ਤੋਂ ਬਾਅਦ ਕੇਂਦਰੀ ਖੇਤੀਬਾੜੀ ਮੰਤਰੀ ਨੇ ਇੱਕ ਹੋਰ ਪ੍ਰਸਤਾਵ ਲਿਆਂਦਾ ਕਿ ਚਲੋ ਆਪਾਂ ਇਦਾਂ ਕਰਦੇ ਹਾਂ, 1.5 ਤੋਂ 2 ਸਾਲ ਤੱਕ ਦੀ ਰੋਕ ਲਗਾ ਦਿੰਨੇ ਆ ਔਰ ਇਸ ਚੀਜ਼ ਦਾ ਲਿਖਤੀ ਭਰੋਸਾ ਇੱਕ ਸੁਪਰੀਮ ਕੋਰਟ ਦੇ ਵਿੱਚ ਵੀ ਹਲਫਨਾਮਾ ਦਿੱਤਾ ਜਾਏਗਾ, ਜਿਹੜਾ ਕੇਂਦਰ ਸਰਕਾਰ ਵੱਲੋਂ ਦਾਖਲ ਕੀਤਾ ਜਾਏਗਾ ਕਿ ਅਸੀਂ ਇਸ ਬਿੱਲਾਂ ਦੇ ਉੱਤੇ 1.5 ਤੋਂ 2 ਸਾਲ ਦੀ ਰੋਕ ਲਗਾ ਰਹੇ ਹਾਂ ਔਰ ਇੱਕ ਕਮੇਟੀ ਦਾ ਗਠਨ ਕਰ ਦਿੰਦੇ ਹਾਂ। ਇਹ ਕਮੇਟੀ ਫੈਸਲਾ ਲਏਗੀ ਕਿ ਅੱਗੇ ਕੀ ਰੂਪਰੇਖਾ ਰਹੇਗੀ। ਔਰ ਇਸ ਦੇ ਨਾਲ ਹੀ ਇੱਕ ਵਾਅਦਾ ਹੋਰ ਕੀਤਾ ਗਿਆ ਕਿ ਜੇਕਰ ਇਸ ਕਮੇਟੀ ਨੂੰ ਇਸ ਤੋਂ ਜ਼ਿਆਦਾ ਦਾ ਸਮਾਂ ਲੱਗਦਾ ਤਾਂ ਇਸ ਚੀਜ਼ ਤੇ ਵੀ ਵਿਚਾਰ ਕੀਤਾ ਜਾਏਗਾ ਕਿ ਜਿੰਨੀ ਦੇਰ ਤੱਕ ਕਮੇਟੀ ਆਪਣੀ ਫਾਈਨਲ ਰਿਪੋਰਟ ਨਹੀਂ ਦੇ ਦਿੰਦੀ, ਉਨੀ ਦੇਰ ਤੱਕ ਇਹਨਾਂ ਬਿੱਲਾਂ ਤੇ ਰੋਕ ਲਗਾਈ ਜਾਵੇ, ਚਾਹੇ ਕਮੇਟੀ ਨੂੰ 2 ਸਾਲ ਤੋਂ ਵੱਧ ਦਾ ਸਮਾਂ ਲੱਗ ਜੇ। ਤਾਂ ਇਸ ਗੱਲ ਨੂੰ ਲੈ ਕੇ ਜਿਹੜੀਆਂ ਕਿਸਾਨ ਜਥੇਬੰਦੀਆਂ ਸੀ, ਉਹਨਾਂ ਨੇ ਇੱਕ ਵਾਰ ਕਿਹਾ ਕਿ ਚਲੋ ਅਸੀਂ ਇਸ ਪ੍ਰਪੋਜ਼ਲ ਨੂੰ ਲੈ ਕੇ ਗੱਲਬਾਤ ਕਰਾਂਗੇ, ਆਪਸ ਦੇ ਵਿੱਚ ਰਾਏ ਕਰਾਂਗੇ ਔਰ ਉਸ ਤੋਂ ਬਾਅਦ ਅਗਲੀ ਮੀਟਿੰਗ ਜੋ 22 ਤਰੀਕ ਨੂੰ ਹੋਣ ਵਾਲੀ ਹੈ, ਉਸ ਦੇ ਵਿੱਚ ਆ ਕੇ ਅਸੀਂ ਆਪਣਾ ਪੱਖ ਰੱਖਾਂਗੇ। ਤਾਂ ਜਦੋਂ ਇੱਕ ਗੱਲ ਕੀਤੀ ਜਾਂਦੀ ਹੈ ਕਿ ਜਦੋਂ ਇੱਕ ਕਮੇਟੀ ਦੇ ਪ੍ਰਸਤਾਵ ਆਉਂਦਾ, ਪਹਿਲੀ ਜਿਹੜੀ ਪ੍ਰਸਤਾਵ ਸੀ ਉਸ ਨੂੰ ਨਕਾਰ ਦਿੱਤਾ ਜਾਂਦਾ, ਪਰ ਦੂਜੇ ਪ੍ਰਸਤਾਵ ਤੇ ਜਦੋਂ ਇਹ ਕਿਹਾ ਜਾਂਦਾ ਕਿ ਚਲੋ ਅਸੀਂ ਗੱਲਬਾਤ ਆਪਸ 'ਚ ਕਰਾਂਗੇ, ਇੱਕ ਆਪਸੀ ਰਾਏ ਬਣਾਵਾਂਗੇ, ਜੇਕਰ ਸਾਡੀ ਰਾਏ ਬਣਦੀ ਹੈ ਤਾਂ ਅਸੀਂ ਇਸ ਦੇ ਨਾਲ ਸਹਿਮਤ ਹੋਵਾਂਗੇ, ਤਾਂ ਲੱਗਦਾ ਕਿ ਕਿਤੇ ਨਾ ਕਿਤੇ ਇੱਕ ਪੋਜ਼ਿਟਿਵ ਜਿਹੜੀ ਗੱਲ ਆ ਉਹ ਜ਼ਰੂਰ ਨਿਕਲ ਕੇ ਆਉਂਦੀ ਹੈ, ਕਿਉਂਕਿ ਜੇਕਰ ਪਹਿਲਾ ਪ੍ਰਸਤਾਵ ਰੱਦ ਕੀਤਾ ਜਾ ਸਕਦਾ ਤਾਂ ਦੂਜਾ ਪ੍ਰਸਤਾਵ ਵੀ ਨਾਲ ਦੀ ਨਾਲ ਰੱਦ ਕੀਤਾ ਜਾਂਦਾ। ਪਰ ਜਦੋਂ ਦੂਜੇ ਪ੍ਰਸਤਾਵ ਨੂੰ ਕਮੇਟੀਆਂ ਰੱਦ ਨਹੀਂ ਕਰਦੀਆਂ ਤਾਂ ਲੱਗਦਾ ਕਿ ਕਿਤੇ ਨਾ ਕਿਤੇ ਵੀ ਇਸ ਚੀਜ਼ ਦੇ ਵਿੱਚ ਕੁਝ ਪੋਜ਼ਿਟਿਵਿਟੀ ਨਿਕਲਦੀ ਹੈ। ਔਰ ਅੱਜ ਜਿਹੜੀ ਮੀਟਿੰਗ ਹੋ ਰਹੀ ਹੈ, ਅੱਜ ਮੀਟਿੰਗ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੀ ਹੈ, ਤਾਂ ਉਸ ਤੋਂ ਬਾਅਦ ਜਿਹੜੀਆਂ ਦੇਸ਼ ਦੀਆਂ ਤਮਾਮ ਕਿਸਾਨ ਜਥੇਬੰਦੀਆਂ ਉਹਨਾਂ ਦੀ ਇੱਕ ਮੀਟਿੰਗ ਹੈ। ਅੱਜ ਦੀ ਮੀਟਿੰਗ ਵਿੱਚ ਜੇਕਰ ਇਹ ਪ੍ਰਪੋਜ਼ਲ ਨੂੰ ਅਸੈਪਟ ਕੀਤਾ ਜਾਂਦਾ, ਜੇਕਰ ਇਹ ਪ੍ਰਪੋਜ਼ਲ ਕਿਸਾਨ ਜਥੇਬੰਦੀਆਂ ਮੰਨਦੀਆਂ, ਤਾਂ ਹੋ ਸਕਦਾ ਕਿ ਇਸ ਦੇ ਨਾਲ ਕਿਸਾਨ ਆਪਣੀਆਂ ਕੁਝ ਹੋਰ ਸ਼ਰਤਾਂ ਲਾ ਦੇਣ। ਉਹ ਹੋਰ ਸ਼ਰਤਾਂ ਕਿਸ ਤਰ੍ਹਾਂ ਦੀਆਂ ਹੋ ਸਕਦੀਆਂ ਕਿ ਜਿਹੜਾ ਕਮੇਟੀ ਦਾ ਸਮਾਂ 2 ਸਾਲ ਜਾਂ 1.5 ਸਾਲ ਦਾ ਕਿਹਾ ਜਾ ਰਿਹਾ, ਉਸ ਦੇ ਵਿੱਚ ਹੋਰ ਵਾਧਾ ਕਰ ਦਿੱਤਾ ਜਾਵੇ, 3 ਜਾਂ 4 ਸਾਲ ਤੱਕ ਦੀ ਸ਼ਰਤ ਲਗਾ ਦਿੱਤੀ ਜਾਵੇ ਕਿ 3 ਸਾਲ ਲਈ ਕਾਨੂੰਨ ਹੋਲਡ ਕਰ ਦਿਓ, 3 ਸਾਲਾਂ ਦੇ ਵਿੱਚ ਕਮੇਟੀ ਫੈਸਲਾ ਕਰੇਗੀ, ਜਾਂ 3 ਤੋਂ 4 ਸਾਲਾਂ ਦਾ ਸਮਾਂ ਵਧਾਇਆ ਜਾ ਸਕਦਾ। ਜੀ ਪਰਮਿੰਦਰ।
ਰੋਹਿਤ, ਆਪਣੇ ਆਪ ਦੇ ਵਿੱਚ ਕਿਉਂਕਿ ਕਰੀਬ 40 ਕਿਸਾਨ ਜਥੇਬੰਦੀਆਂ ਨੇ ਤੇ ਜਦੋਂ ਕੋਈ ਨਵਾਂ ਪ੍ਰਪੋਜ਼ਲ ਆਉਂਦਾ ਹੈ, ਪ੍ਰਸਤਾਵ ਆਉਂਦਾ ਹੈ, ਉਸ ਤੇ ਸਾਰੀਆਂ ਜਥੇਬੰਦੀਆਂ ਦਾ ਇੱਕ ਮਤ ਹੋਣਾ, ਉਸ ਪ੍ਰਸਤਾਵ ਤੇ ਸਹਿਮਤੀ ਬਣਾਉਣਾ, ਇਹ ਵੀ ਇੱਕ ਵੱਡਾ ਸਵਾਲ ਹੈ, ਇਹ ਵੀ ਇੱਕ ਕਿਤੇ ਨਾ ਕਿਤੇ ਚੁਣੌਤੀ ਹੋਵੇਗੀ।
ਜੀ ਬਿਲਕੁਲ, ਇਸ ਤਰ੍ਹਾਂ ਦੀ ਚੁਣੌਤੀ ਲਗਾਤਾਰ ਰਹਿੰਦੀ ਹੈ। ਜਿਸ ਤਰ੍ਹਾਂ ਅਸੀਂ ਕੱਲ੍ਹ ਵੀ ਕਿਸਾਨ ਆਗੂਆਂ ਨਾਲ ਗੱਲ ਕਰ ਰਹੇ ਸੀ, ਜਿੱਥੇ ਬਹੁਤ ਸਾਰੇ ਕਿਸਾਨ ਕਹਿ ਰਹੇ ਸੀ ਕਿ ਅਸੀਂ ਗੱਲਬਾਤ ਕਰਾਂਗੇ, ਗੱਲਬਾਤ ਤੋਂ ਬਾਅਦ ਫੈਸਲਾ ਕਰਾਂਗੇ, ਤਾਂ ਉਹਨਾਂ ਦੇ ਚਿਹਰਿਆਂ ਤੋਂ ਕੁਝ ਪੋਜ਼ਿਟਿਵ ਗੱਲਾਂ ਜ਼ਰੂਰ ਝਲਕ ਰਹੀਆਂ ਸਨ। ਜਿਸ ਤਰ੍ਹਾਂ ਕਿਹਾ ਜਾ ਰਿਹਾ ਸੀ ਕਿ ਅੱਜ ਦੀ ਮੀਟਿੰਗ 'ਚ ਇੱਕ ਨਵਾਂ ਪ੍ਰਪੋਜ਼ਲ ਆਇਆ ਗਿਆ, ਇਸ ਤਰ੍ਹਾਂ ਦਾ ਪ੍ਰਪੋਜ਼ਲ ਪਹਿਲਾਂ ਕਦੇ ਕਿਸੇ ਮੀਟਿੰਗ 'ਚ ਨਹੀਂ ਆਇਆ, ਪਰ ਜਿਹੜਾ ਅੱਜ ਦਾ ਪ੍ਰਪੋਜ਼ਲ ਆਇਆ ਉਹ ਪਹਿਲਾਂ ਦੀਆਂ ਮੀਟਿੰਗਾਂ ਨਾਲੋਂ ਬੇਹੱਦ ਵੱਖਰਾ, ਔਰ ਇਸੇ ਲਈ ਕੱਲ੍ਹ ਦੀ ਮੀਟਿੰਗ ਵਿੱਚ ਇਸ ਚੀਜ਼ ਨੂੰ ਵਿਚਾਰਾਂ ਕੀਤੀਆਂ ਜਾਣਗੀਆਂ। ਪਰ ਉੱਥੇ ਜਦੋਂ ਦੂਜੇ ਪਾਸੇ ਰੁਲਦੂ ਸਿੰਘ ਮਾਨਸਾ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਸਾਫ਼ ਤੌਰ ਤੇ ਕਹਿੰਦੇ ਨੇ ਕਿ ਸਾਨੂੰ ਇਹ ਪ੍ਰਪੋਜ਼ਲ ਮਨਜ਼ੂਰ ਨਹੀਂ, ਜਿੰਨਾ ਚਿਰ ਬਿੱਲ ਰੱਦ ਨਹੀਂ ਹੋਣਗੇ ਅਸੀਂ ਓਨਾ ਚਿਰ ਪਿੱਛੇ ਨਹੀਂ ਮੁੜਾਂਗੇ, ਮੇਰਾ ਇਸ ਪ੍ਰਪੋਜ਼ਲ ਦੇ ਖਿਲਾਫ ਵੋਟ ਹੋਏਗਾ, ਮੈਂ ਇਸ ਪ੍ਰਪੋਜ਼ਲ ਦੇ ਹੱਕ ਵਿੱਚ ਨਹੀਂ ਭੁਗਤਾਂਗਾ। ਤਾਂ ਦੋਨੇ ਪਾਸੇ ਦੀਆਂ ਦੋ ਰਾਇਆਂ ਜ਼ਰੂਰ ਆਉਂਦੀਆਂ ਨੇ, ਪਰ ਜਦੋਂ ਕਮੇਟੀਆਂ ਬੈਠਦੀਆਂ ਨੇ, ਆਪਸ ਵਿੱਚ ਸਲਾਹ ਹੁੰਦੀ ਹੈ, ਤਾਂ ਕਿਤੇ ਨਾ ਕਿਤੇ ਜਿਹੜੇ ਆਗੂ, ਜੇਕਰ ਮੈਜੋਰਟੀ ਜਿਹੜੇ ਕਿਸਾਨ ਨੇ ਉਹ ਇਸ ਗੱਲ ਨੂੰ ਲੈ ਕੇ ਸਹਿਮਤ ਹੁੰਦੇ ਨੇ ਕਿ ਜਿਹੜਾ ਇਹ ਪ੍ਰਪੋਜ਼ਲ ਹੈ ਉਹ ਪ੍ਰਪੋਜ਼ਲ ਠੀਕ ਹੈ, ਇਸ ਪ੍ਰਪੋਜ਼ਲ ਦੇ ਨਾਲ ਸਾਨੂੰ ਜਾਣਾ ਚਾਹੀਦਾ ਔਰ ਆਹ ਆਹ ਸ਼ਰਤਾਂ ਦੇ ਨਾਲ ਸਾਨੂੰ ਜਾਣਾ ਚਾਹੀਦਾ। ਤਾਂ ਕਈ ਵਾਰੀ ਜਿਹੜੇ ਦੂਜੇ ਆਗੂ ਜਿਹੜੇ ਨਹੀਂ ਮੰਨ ਰਹੇ, ਉਹਨਾਂ ਨੂੰ ਵੀ ਮਨਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ 40 ਦੇ ਵਿੱਚੋਂ 40 ਦਾ ਇੱਕ ਹੀ ਚੀਜ਼ ਤੇ ਸਹਿਮਤ ਹੋਣਾ ਬਹੁਤ ਮੁਸ਼ਕਿਲ ਹੁੰਦਾ।
ਜੀ
ਪਰ ਫਿਰ ਵੀ ਜਦੋਂ 30 ਤੋਂ 35 ਬੰਦੇ ਇੱਕ ਪਾਸੇ ਹੋ ਜਾਂਦੇ ਨੇ ਤਾਂ ਬਾਕੀ ਦੇ 5 ਬੰਦਿਆਂ ਨੂੰ ਵੀ ਮਨਾਇਆ ਜਾਂਦਾ, ਉਹਨਾਂ ਨੂੰ ਪੁੱਛਿਆ ਜਾਂਦਾ ਕਿ ਤੁਹਾਨੂੰ ਕੀ ਲੱਗਦਾ, ਹੋਰ ਕਿਹੜੀਆਂ ਸ਼ਰਤਾਂ ਨੇ ਜਿਹੜੀਆਂ ਐਡ ਆਨ ਕੀਤੀਆਂ ਜਾ ਸਕਦੀਆਂ, ਉਹਨਾਂ ਦੀਆਂ ਗੱਲਾਂ ਮੰਨ ਕੇ ਇੱਕ ਵੱਖਰਾ ਪ੍ਰਪੋਜ਼ਲ ਤਿਆਰ ਕੀਤਾ ਜਾ ਸਕਦਾ।
ਜੀ ਠੀਕ ਹੈ, ਠੀਕ ਹੈ, ਠੀਕ ਹੈ ਰੋਹਿਤ, ਲਗਾਤਾਰ ਬਣੇ ਰਹੋ, ਅਪਡੇਟ ਲਈ ਫਿਰ ਤੁਹਾਡਾ ਰੁਖ ਕਰਾਂਗੇ।
ਸੋ।
ਸੋ ਸਭ ਤੋਂ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ, Exclusive ਜਾਣਕਾਰੀ ਹੈ News18 Punjab Haryana Himachal ਦੇ ਕੋਲ ਕਿ 3 ਤੋਂ 4 ਸਾਲ ਤੱਕ ਖੇਤੀ ਕਾਨੂੰਨਾਂ ਤੇ ਰੋਕ ਲਗਾਉਣ ਦੀ ਕਿਸਾਨਾਂ ਵੱਲੋਂ ਮੰਗ ਕੀਤੀ ਜਾ ਸਕਦੀ ਹੈ ਤੇ ਕੱਲ ਦੀ ਮੀਟਿੰਗ ਦੇ ਵਿੱਚ ਸਰਕਾਰ ਵੀ ਇਸ ਤੇ ਸਹਿਮਤੀ ਜਤਾ ਸਕਦੀ ਹੈ। ਲਗਾਤਾਰ ਇਸ ਖਬਰ ਤੇ ਬਣੇ, ਫਿਲਹਾਲ ਇੱਥੇ ਰੁਕ ਰਹੇ ਹਾਂ ਛੋਟੀ ਜਿਹੀ ਬ੍ਰੇਕ ਲਈ, ਜਲਦ ਹਾਜ਼ਰ ਹੁੰਦੇ ਹਾਂ ਇਸ ਬ੍ਰੇਕ ਤੋਂ ਬਾਅਦ। ਬ੍ਰੇਕ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਸਭ ਤੋਂ ਵੱਡੀ ਖਬਰ ਕਿਸਾਨੀ ਅੰਦੋਲਨ ਦੇ ਨਾਲ ਜੁੜੀ ਹੋਈ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ। ਕੱਲ ਦੀ 11ਵੇਂ ਗੇੜ ਦੀ ਮੀਟਿੰਗ ਦੇ ਵਿੱਚ, ਬੈਠਕ ਦੇ ਵਿੱਚ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਸਹਿਮਤੀ ਬਣ ਸਕਦੀ ਹੈ, ਜਿਸ ਦੀ ਕਿ News18 ਦੇ ਕੋਲ Exclusive ਜਾਣਕਾਰੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਸਰਕਾਰ ਤੇ ਕਿਸਾਨਾਂ ਵਿਚਾਲੇ ਸਹਿਮਤੀ ਬਣ ਸਕਦੀ ਹੈ, 3 ਤੋਂ 4 ਸਾਲ ਤੱਕ ਕਾਨੂੰਨਾਂ ਤੇ ਕਿਸਾਨਾਂ ਦੇ ਵੱਲੋਂ ਰੋਕ ਦੀ ਮੰਗ ਕੀਤੀ ਜਾ ਸਕਦੀ ਹੈ ਤੇ ਕੱਲ ਜਥੇਬੰਦੀਆਂ ਵੱਲੋਂ ਸਰਕਾਰ ਅੱਗੇ ਇਹ ਮੰਗ ਰੱਖੀ ਜਾਵੇਗੀ। ਸਰਕਾਰ 3 ਸਾਲ ਦੇ ਲਈ ਰੋਕ ਲਗਾਉਣ ਦੀ ਹਾਮੀ ਵੀ ਭਰ ਸਕਦੀ ਹੈ। ਦਰਅਸਲ ਕੱਲ ਨੂੰ ਜਿਹੜੀ ਮੀਟਿੰਗ ਹੋਈ ਸੀ, 10ਵੇਂ ਗੇੜ ਦੀ ਬੈਠਕ ਹੋਈ ਸੀ, ਉਸ ਦੇ ਵਿੱਚ ਸਰਕਾਰ ਦੇ ਵੱਲੋਂ ਕਿਸਾਨਾਂ ਅੱਗੇ ਪ੍ਰਸਤਾਵ ਰੱਖਿਆ ਗਿਆ ਸੀਗਾ ਕਿ ਸਰਕਾਰ 1.5 ਸਾਲ ਤੱਕ ਕਾਨੂੰਨਾਂ ਤੇ ਰੋਕ ਲਗਾ ਸਕਦੀ ਹੈ, ਜਿਸ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦੇਣ ਦੇ ਲਈ ਵੀ ਸਰਕਾਰ ਤਿਆਰ ਹੈ। ਤੇ ਹੁਣ ਕੱਲ ਦੀ ਮੀਟਿੰਗ, ਕੱਲ ਦੀ ਬੈਠਕ ਬਹੁਤ ਵੱਡੀ ਤੇ ਅਹਿਮ ਰਹਿਣ ਵਾਲੀ ਹੈ।
और आज भी हमने विस्तार पूर्वक उन्हें कहा कि कानूनों पर विचार करना है और आंदोलन से जुड़े विभिन्न पहलुओं पर विचार करना है, तो निश्चित रूप से समय तो चाहिए, और समय चाहिए तो वो समय 6 महीने का भी हो सकता है, 1 साल का भी हो सकता है, 1.5 साल का भी हो सकता है। और सरकार 1-1.5 साल तक भी कानून के क्रियान्वयन को स्थगित करने के लिए सहमत है। इस दौरान किसान और सरकार के प्रतिनिधि मिलकर समस्याओं का हल खोजें और जो समाधान हो उस समाधान को आगे बढ़ाया जाए।
ਕਿਹਾ ਵੀ ਅਸੀਂ ਹਾਲੇ ਉੱਥੇ ਹੀ ਖੜੇ ਹਾਂ, ਅਸੀਂ ਰਿਪੀਲ ਕਰਾਉਣ ਤੇ ਖੜੇ ਹਾਂ। ਸਾਡੀਆਂ ਸਾਰੀਆਂ ਜਥੇਬੰਦੀਆਂ ਦੀ ਮੀਟਿੰਗ ਹੋਏਗੀ, ਫਿਰ ਉਹਦੇ ਬਾਅਦ ਆਲ ਇੰਡੀਆ ਦੀ ਮੀਟਿੰਗ ਹੋਏਗੀ, ਸੋ ਫਿਰ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ।
ਤੁਹਾਨੂੰ ਲੱਗਦਾ ਪਿੱਛੇ ਹਟੀ ਹੈ ਸਰਕਾਰ?
ਸਰਕਾਰ ਹੈ ਕੋਈ ਫਰਕ ਪਿਆ ਘੱਟ?
ਰਾਜਾ ਸਾਹਿਬ, ਐਮਐਸਪੀ ਤੇ ਕੀ ਗੱਲ ਹੋਈ ਹੈ? ਐਮਐਸਪੀ
ਐਮਐਸਪੀ ਤੇ ਪਰਸੋਂ ਚਰਚਾ ਹੋਏਗੀ ਫਿਰ।
ਜੀ। ਉਹ ਕਹਿੰਦੇ ਨੇ ਵੀ ਅਸੀਂ MSP ਦੇ ਉੱਤੇ ਵੀ ਕਮੇਟੀ ਬਣਾਵਾਂਗੇ, ਅਸੀਂ ਨਹੀਂ ਪਰਸੋਂ। ਉਹ ਇੱਥੇ ਨਹੀਂ ਚਰਚਾ ਹੋਈ, ਪੁਲਿਸ ਵਾਲਿਆਂ ਦੀ ਮੀਟਿੰਗ 'ਚ ਹੋਈ। ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀ ਪਰੇਡ ਹੋਏਗੀ।
ਅੱਜ ਕੀ ਕਿਹਾ ਦਿੱਲੀ
ਪੁਲਿਸ ਨਹੀਂ ਪੱਕੀ ਹੋਏਗੀ, ਵੱਡੀ ਪਰੇਡ ਕਿਤੇ ਦੁਨੀਆ 'ਚ ਹੋਈ ਨਹੀਂ।
ਰਾਜੇਵਾਲ ਸਾਹਿਬ, ਜੇ ਖੇਤੀ ਕਾਨੂੰਨ ਪਹਿਲਾਂ ਰੱਦ ਹੋ ਜਾਂਦੇ ਨੇ ਫਿਰ ਤੁਸੀਂ ਪਰੇਡ ਕਰੋਗੇ?
ਨਹੀਂ, ਉਹ ਹਾਲੇ ਨਹੀਂ ਸਵਾਲ ਇਹਦਾ, ਜਦੋਂ ਹਾਲੇ ਕੁਝ ਪਤਾ ਨਹੀਂ, ਹਾਲੇ ਅਸੀਂ ਅੰਦੋਲਨ 'ਚ।
मीटिंग में आज तीन कानून डिस्कस हुए, MSP discuss हुआ, तीन कानून को लेकर काफ़ी डिस्कशन हुई। लंच के बाद मिनिस्टरों ने बोला कि हम इस कानूनों को, तीन कानूनों को एक एफिडेविट सुप्रीम कोर्ट के में देके 1-1.5 साल के लिए, सॉरी, इनको स्थगित कर देते हैं और एक कमेटी बना देंगे, वो कमेटी डिसाइड करेगी इन कानूनों का फ्यूचर फिर। और हमने कहा कि ठीक है, हम आपकी इस प्रपोजल के ऊपर सोचेंगे। MSP committee एक बनेगी जो MSP और तीन कानूनों के बारे में डिसाइड करेगी। लेकिन हमने मीटिंग करके ये बताया कि we are on the repeal of the laws with the repeal of act and also on your proposal, हम सोचेंगे कि आपकी प्रपोजल के बारे में।
ਅਸੀਂ ਅਜੇ ਰੱਦ ਤੇ ਖੜੇ ਹਾਂ ਕਿ ਇਹਨਾਂ ਨੂੰ ਰੱਦ ਕਰੋ। ਉਹ ਨਵੀਂ ਪ੍ਰਪੋਜ਼ਲ ਲੈ ਕੇ ਆਇਆ। ਪਹਿਲੀਆਂ 9 ਮੀਟਿੰਗਾਂ ਦੇ ਵਿੱਚ ਅਜਿਹੀ ਪ੍ਰਪੋਜ਼ਲ ਨਹੀਂ ਆਈ। ਸੁਪਰੀਮ ਕੋਰਟ ਨੇ 2 ਮਹੀਨਿਆਂ ਦੇ ਲਈ ਇਹਨੂੰ ਸਸਪੈਂਡ ਕੀਤਾ, ਇਹ 2 ਸਾਲ ਲਈ ਲੈ ਕੇ ਆ ਰਹੇ ਆ। ਇਹਦੇ ਤੇ ਕਰਾਂਗੇ, ਪਹਿਲਾਂ ਪੰਜਾਬ ਵਾਲੀਆਂ ਜਥੇਬੰਦੀਆਂ ਦੀ ਮੀਟਿੰਗ ਹੋਊਗੀ, ਫਿਰ ਇੰਡੀਆ ਲੈਵਲ ਦੀਆਂ ਜਥੇਬੰਦੀਆਂ ਦੀ ਮੀਟਿੰਗ ਹੋਊਗੀ, 12 ਵਜੇ ਭਾਰਤ ਸਰਕਾਰ ਨਾਲ ਮੀਟਿੰਗ ਹੋਊਗੀ।
ਮੇਰੀ ਵੋਟ ਉਹ ਵੀ ਰੱਦ ਹੋਣੇ ਚਾਹੀਦੇ ਨੇ ਬਸ।
ਬਾਕੀਆਂ ਦੀ ਵੋਟਾਂ ਬਾਰੇ ਕੋਈ ਗੱਲਬਾਤ ਹੋਈ ਹੈ?
ਉਹ ਮੇਰੇ ਮਗਰ ਲੱਗਣਗੇ ਸਾਰੇ, ਜਿਹੜੀ ਮੈਂ ਕਹਿੰਦਾ।
ਸੋ ਸਾਫ਼ ਤੌਰ ਤੇ ਜਿਹੜਾ ਕੇਂਦਰ ਦਾ ਪ੍ਰਪੋਜ਼ਲ ਹੈ ਉਹ ਰਿਜੈਕਟ ਕਹਿ ਸਕਦੇ ਆ?
ਮੈਂ ਦੇਖੋ, ਅਸੀਂ ਇਹਨੂੰ ਗੱਲ ਸਿਰੇ ਨਹੀਂ ਚੜ੍ਹਦੀ ਜਿਹੜੀ ਸਰਕਾਰ ਨੇ ਸਾਨੂੰ, ਮੇਰੇ ਹਿਸਾਬ ਤੱਕ।
ਜਿੰਨੀ ਦੇਰ ਤੱਕ ਇਹ ਬਿੱਲ ਰੱਦ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਇਹ ਪ੍ਰਪੋਜ਼ਲਾਂ ਨਹੀਂ ਮੰਨੀਆਂ ਜਾ ਸਕਦੀਆਂ।
ਸਾਡਾ।